ਪੋਲੀਟੀਕਲ ਪਾਰਟੀ ਦੇ ਵੱਲੋਂ ਇੱਕ ਆਫਰ ਰੱਖਿਆ ਗਿਆ ਹੈ ਮਹਿਲਾਵਾਂ ਨੂੰ ਲੁਭਾਉਣ ਲਈ। ਮਹਿਲਾਵਾਂ ਹੁਣ ਤੱਕ ਤੁਹਾਡੇ ਵਾਰਡ 'ਚੋਂ ਇਹਦਾ ਲੁਤਫ਼ ਉਠਾ ਚੁੱਕੀਆਂ ਫ੍ਰੀ ਕਲਰ ਦਾ।
ਤਕਰੀਬਨ ਜੀ ਹੁਣ ਤੱਕ ਡੇਢ ਸੌ ਦੇ ਕਰੀਬ ਤਾਂ ਹੋ ਚੁੱਕੇ ਆ, ਬਾਕੀ ਹਜੇ ਪਏ ਆ ਪੰਜ ਛੇ ਘੰਟੇ। ਨਹੀਂ, ਇਹ ਸਾਰਾ ਕੰਪਨੀ ਦਾ ਜੀ ਪ੍ਰਮੋਸ਼ਨ ਇਵੈਂਟ ਤੁਹਾਨੂੰ ਮੈਂ ਪਹਿਲੇ ਦੱਸਿਆ ਵੀ ਉਹ ਚੱਲ ਰਿਹਾ, ਸਾਰਾ ਖਰਚਾ ਟੋਟਲੀ ਕੰਪਨੀ ਹੀ ਕਰ ਰਹੀ ਹੈ।
ਜਿਸ ਤਰੀਕੇ ਦੇ ਨਾਲ ਲਗਾਤਾਰ ਹੀ ਤਿਉਹਾਰ ਨੇੜੇ ਆਉਂਦੇ ਜਾ ਰਹੇ ਨੇ ਤੇ ਦੋ ਦਿਨ ਬਾਅਦ ਹੀ ਕੱਲ੍ਹ ਜਿਸ ਤਰੀਕੇ ਨਾਲ ਕਰਵਾ ਚੌਥ ਹੈ ਤੇ ਉਸੇ ਨੂੰ ਲੈ ਕੇ ਵੱਖ-ਵੱਖ ਸਲੂਨਾਂ ਦੇ ਵਿੱਚ ਇੱਕ ਆਫਰ ਰੱਖਿਆ ਜਾਂਦਾ ਹੈ ਮਹਿਲਾਵਾਂ ਨੂੰ ਲੁਭਾਉਣ ਲਈ, ਪਰ ਇਸ ਵਾਰ ਪੋਲੀਟੀਕਲ ਪਾਰਟੀ ਦੇ ਵੱਲੋਂ ਇੱਕ ਆਫਰ ਰੱਖਿਆ ਗਿਆ ਹੈ ਮਹਿਲਾਵਾਂ ਨੂੰ ਲੁਭਾਉਣ ਲਈ। ਨਰਿੰਦਰ ਮੱਕੜ ਸਾਡੇ ਨਾਲ ਮੌਜੂਦ ਨੇ, ਵਾਰਡ ਨੰਬਰ ਛਿਆਹਠ ਤੋਂ Aam Aadmi Party ਦੇ। ਮੱਕੜ ਸਾਹਿਬ, ਮਹਿਲਾਵਾਂ ਨੂੰ ਲੁਭਾਉਣ ਲਈ, ਵੋਟਾਂ ਲੈਣ ਲਈ ਨਵਾਂ ਆਫਰ ਰੱਖਿਆ, ਕਿਵੇਂ ਦੇ?
ਦੇਖੋ, ਇਹਦੇ 'ਚ ਨਾ ਲੁਭਾਉਣ ਵਾਲੀ ਪਹਿਲੀ ਗੱਲ ਤਾਂ ਕੋਈ ਗੱਲ ਨਹੀਂ ਹੈਗੀ। ਤਿਉਹਾਰ ਜਿਹੜੇ ਸਾਂਝੇ ਨੇ, ਠੀਕ ਹੈ ਜੀ। ਇਹ ਕੰਪਨੀ ਹੈ ਹੇਅਰ ਕਲਰ ਦੀ, ਇਹਨਾਂ ਦਾ ਪ੍ਰਮੋਸ਼ਨ ਇਵੈਂਟ ਚੱਲ ਰਿਹਾ ਕਾਫੀ ਦਿਨਾਂ ਤੋਂ। ਉਹਦੇ 'ਚ ਮੈਂ ਰਿਕੁਐਸਟ ਕੀਤੀ ਸੀ ਉਹਨਾਂ ਨੂੰ ਵੀ ਤੁਸੀਂ ਇਹ ਸਾਡੇ ਇਲਾਕੇ ਦੇ ਵਿੱਚ ਲਗਾਓ ਤਾਂ ਜੋ ਸਾਡੀਆਂ ਜਿਹੜੀਆਂ ਮਾਤਾਵਾਂ ਭੈਣਾਂ ਉਹਨਾਂ ਨੂੰ ਇਸ ਮੌਕੇ ਦੇ ਉੱਤੇ ਫਾਇਦਾ ਮਿਲ ਸਕੇ। ਬਾਕੀ ਇਹ ਕੋਈ ਵੋਟਾਂ ਵਾਲੀ ਰਾਜਨੀਤੀ ਜਾਂ ਕੋਈ ਧਾਰਮਿਕ ਮੁੱਦਾ, ਇਹੋ ਜਿਹਾ ਕੋਈ ਮੁੱਦਾ ਨਹੀਂ ਹੈਗਾ ਮੇਰਾ।
ਪਰ ਵਿਰੋਧੀ ਇਹ ਦੇਖਣ ਲੱਗ ਗਏ ਕਿ ਹੁਣ ਵੋਟਾਂ ਲਈ ਕਲਰ ਕਰਾਣੇ ਚਾਲੂ ਕਰਤੇ ਮੱਕੜ ਨੇ ਤਾਂ।
ਦੇਖੋ, ਗੱਲ ਇਹ ਵਿਰੋਧੀਆਂ ਦਾ ਕੰਮ ਕੀ ਹੈ, ਹਰ ਇੱਕ ਚੀਜ਼ ਦਾ ਪੋਜ਼ੀਟਿਵ ਨੈਗੇਟਿਵ ਹੈ, ਠੀਕ ਹੈ ਜੀ। ਹਰੇਕ ਆਦਮੀ ਆਪਣੇ ਤਰੀਕੇ ਨਾਲ ਗੱਲ ਕਰਦਾ, ਆਜ਼ਾਦੀ ਹੈ ਦੇਸ਼ ਦੇ ਵਿੱਚ, ਪਰ ਮੇਰਾ ਕੋਈ ਇਹੋ ਜਿਹਾ ਮੋਟਿਵ ਨਹੀਂ ਹੈਗਾ।
ਤੇ ਹੁਣ ਤੱਕ ਕਿੰਨੇ ਦਿਨ ਹੋ ਗਏ ਇਹਨੂੰ ਲਾਏ ਹੋਏ, ਜਿਹੜਾ ਤੁਸੀਂ ਕੈਂਪ ਲਾਇਆ ਹੈ ਕਲਰਿੰਗ ਦਾ ਲੇਡੀਜ਼ ਵਾਸਤੇ, ਕਿੰਨੇ ਕੁ ਦਿਨ ਹੋ ਗਏ ਤੇ ਹੋਰ ਕਦੋਂ ਤੱਕ ਚੱਲਣਾ ਹੈ?
ਇਹ ਅੱਜ ਲਾਸਟ ਦਿਨ ਹੈ, ਕੱਲ੍ਹ ਸ਼ੁਰੂ ਕੀਤਾ ਸੀਗਾ, ਅੱਜ ਲਾਸਟ ਦਿਨ ਹੈ ਇਹਦਾ।
ਤੇ ਕਿੰਨੀਆਂ ਮਹਿਲਾਵਾਂ ਹੁਣ ਤੱਕ ਤੁਹਾਡੇ ਵਾਰਡ 'ਚੋਂ ਇਹਦਾ ਲੁਤਫ਼ ਉਠਾ ਚੁੱਕੀਆਂ ਫ੍ਰੀ ਕਲਰ ਦਾ?
ਤਕਰੀਬਨ ਜੀ ਹੁਣ ਤੱਕ ਡੇਢ ਸੌ ਦੇ ਕਰੀਬ ਤਾਂ ਹੋ ਚੁੱਕੇ ਆ, ਬਾਕੀ ਹਜੇ ਪਏ ਆ ਪੰਜ ਛੇ ਘੰਟੇ।
ਇਹ ਇਕੱਲਾ ਤੁਸੀਂ ਆਪਣੇ ਵਾਰਡ ਵਾਸਤੇ ਲਗਾਇਆ ਕਿ ਪੂਰੇ ਲੁਧਿਆਣੇ ਤੋਂ ਕਿਤੇ ਵੀ ਮਹਿਲਾ ਆ ਜਾਵੇ ਤੁਹਾਡੇ ਇਲਾਕੇ ਦੇ ਵਿੱਚ ਉਹਨਾਂ ਵਾਸਤੇ ਵੀ ਹੈ?
ਜਿੱਥੋਂ ਮਰਜ਼ੀ ਆ ਜਾਣ ਜੀ, ਜਿੱਥੋਂ ਮਰਜ਼ੀ,
ਸਾਰੇ ਵਾਰਡਾਂ ਵਾਸਤੇ ਫ੍ਰੀ ਹੈ ਅੱਜ।
ਸਾਰਿਆਂ ਵਾਸਤੇ ਫ੍ਰੀ ਹੈ ਜੀ, ਟੋਟਲ ਫ੍ਰੀ ਹੈ।
ਤੇ ਜਿਹੜਾ ਆਇਆ ਸੀਗਾ ਜੇ ਖਰਚਾ ਤੁਸੀਂ ਆਪਣੇ ਪੱਲੋਂ ਕਰ ਰਹੇ ਹੋ ਕਿ ਗਾਰਨੀਅਰ ਜਿਹੜੀ ਕੰਪਨੀ ਹੈ ਐਡੀ ਵੱਡੀ, ਉਹਨਾਂ ਦੇ ਖਾਤੇ ਜਾਏਗਾ, ਕਿਸ ਤਰੀਕੇ ਨਾਲ ਹੋਊਗਾ? ਕਿਉਂਕਿ ਕੰਪਨੀ ਬਹੁਤ ਵੱਡੀ ਹੈ, ਇਹਨਾਂ ਦਾ ਪੈਕੇਜ ਕਾਫੀ ਵੱਡਾ ਹੁੰਦਾ।
ਨਹੀਂ, ਇਹ ਸਾਰਾ ਕੰਪਨੀ ਦਾ ਜੀ ਪ੍ਰਮੋਸ਼ਨ ਇਵੈਂਟ ਤੁਹਾਨੂੰ ਮੈਂ ਪਹਿਲੇ ਦੱਸਿਆ ਵੀ ਉਹ ਚੱਲ ਰਿਹਾ, ਸਾਰਾ ਖਰਚਾ ਟੋਟਲੀ ਕੰਪਨੀ ਹੀ ਕਰ ਰਹੀ ਹੈ।
ਤੇ ਜਿਸ ਤਰੀਕੇ ਦੇ ਨਾਲ ਮੱਕੜ ਸਾਹਿਬ ਅੱਗੇ ਚੋਣਾਂ ਆ ਰਹੀਆਂ, ਚੋਣਾਂ ਨੂੰ ਲੈ ਕੇ ਤੁਹਾਡੀ ਕੀ ਰਣਨੀਤੀ ਹੈ? ਕਿਉਂਕਿ ਚੋਣਾਂ ਵੀ ਨਜ਼ਦੀਕ ਹੈ, ਨਗਰ ਨਿਗਮ ਚੋਣਾਂ ਤਾਂ ਕਿਸੇ ਟਾਈਮ ਵੀ ਦੀਵਾਲੀ ਤੋਂ ਬਾਅਦ ਬਿਗੁਲ ਵੱਜ ਜਾਣਾ ਅਤੇ ਵਾਰਡ ਸਿੱਧੇ ਹੀ ਤੁਸੀਂ ਹੁਣ ਫਿਰ ਮੈਦਾਨਾਂ ਦੇ ਵਿੱਚ ਉਤਰ ਜਾਣਾ, ਅਤੇ ਇਹਨੂੰ ਲੈ ਕੇ ਕੀ ਤੁਹਾਡੀ ਅੱਗੇ ਦੀ ਰਣਨੀਤੀ, ਕੀ ਤਿਆਰੀ ਹੈ?
ਦੇਖੋ, ਅਸੀਂ ਤਾਂ ਪਹਿਲੇ ਹੀ ਲੋਕਾਂ ਵਿੱਚ ਰਹਿੰਦੇ ਸ਼ੁਰੂ ਤੋਂ ਹੀ, ਸਾਡਾ ਹੋਮਵਰਕ ਸਾਰਾ ਕੀਤਾ ਹੋਇਆ, ਜਦੋਂ ਟਾਈਮ ਆਏਗਾ ਅਸੀਂ ਤਿਆਰ ਹਾਂ।
ਵਿਰੋਧੀ ਕਹਿੰਦੇ ਕਿ ਮਦਨ ਲਾਲ ਬੱਗਾ ਨੇ ਕੋਈ ਕੰਮ ਨਹੀਂ ਕਰਾਇਆ, ਜਦੋਂ ਦਾ ਆਏ ਬਸ ਢੂੰ ਢੂੰ ਕਰਦੇ ਬੱਤੀਆਂ 'ਚ ਘੁੰਮਦੇ ਪਏ ਆ।
ਫਿਰ ਉਹਨਾਂ ਨੂੰ ਅੱਖਾਂ ਦੇ ਉੱਤੇ ਵਧੀਆ ਚਸ਼ਮਾ ਲਾਉਣ ਦੀ ਜ਼ਰੂਰਤ ਆ। ਜੇ ਉਹਨਾਂ ਨੇ ਕੰਮ ਨਹੀਂ ਕਰਾਇਆ ਤਾਂ ਮੇਰੇ ਖਿਆਲ ਨਾਲ ਤੀਹ ਸਾਲਾਂ 'ਚ ਤਾਂ ਕੰਮ ਨਜ਼ਰ ਹੀ ਨਹੀਂ ਆਇਆ ਉਹਨਾਂ ਕੋਲ।
ਤੀਹ ਸਾਲਾਂ ਬਾਅਦ ਕੰਮ ਸ਼ੁਰੂ ਹੋਇਆ। ਦੇਖੋ, ਹਰ ਗਲੀ ਮੁਹੱਲਾ, ਹਰ ਸੜਕ ਜਿੱਥੇ ਸੀਵਰੇਜ ਪੈਣਾ, ਹਰ ਗਲੀ ਮੁਹੱਲਾ ਤੁਸੀਂ ਦੇਖੋ ਜਾ ਕੇ, ਕਿਤੇ ਜੇਸੀਬੀ ਲੱਗੀ ਹੋਈ, ਕਿਤੇ ਕ੍ਰੇਨ ਲੱਗੀ ਹੋਈ, ਸੜਕਾਂ ਬਣ ਰਹੀਆਂ। ਇਹ ਮੇਰੀ ਮੇਰੀ ਰੋਡ ਹੀ ਦੇਖ ਲਓ, ਸੋਲਾਂ ਸਾਲ ਨਹੀਂ ਬਣੀ ਸੀ, ਇਹ ਬੱਗਾ ਜੀ ਨੇ ਬਣਾ ਕੇ ਦਿੱਤੀ ਹੈ।
ਸੋਲਾਂ ਸਾਲ ਬਾਅਦ ਮਤਲਬ ਤੁਹਾਡੇ ਬੂਹੇ ਅੱਗੇ ਸੜਕ ਬਣੀ ਹੈ।
ਹਾਂ, ਬਿਲਕੁਲ ਜੀ, ਬਿਲਕੁਲ, ਸੋਲਾਂ ਸਾਲ ਨਹੀਂ ਬਣੀ। ਸਾਡੇ ਐਮ ਐਲ ਏ ਸਾਹਿਬ ਸੀਗੇ ਪਿਛਲੇ ਜਿਹੜੇ ਪਾਂਡੇ ਸਾਹਿਬ, ਉਹ ਕਦੀ ਆਏ ਨਹੀਂ ਸੀ ਇਸ ਰੋਡ 'ਤੇ।
ਤੇ ਮੱਕੜ ਸਾਹਿਬ, ਤੁਸੀਂ ਇਲੈਕਸ਼ਨ ਲੜਨੇ ਆ, ਤੁਹਾਡੇ ਦਿਮਾਗ 'ਚ ਕੀ ਕੰਮ ਨੇ ਕਿ ਮੈਂ ਕੌਂਸਲਰ ਬਣਦਾ ਵਾਂ ਤੇ ਪਹਿਲ ਦੇ ਆਧਾਰ 'ਤੇ ਇਹ ਕੰਮ ਕਰਨੇ ਆ ਕਿ ਜਿੰਨਾ ਲੋਕਾਂ ਨੂੰ, ਇਲਾਕੇ ਦੇ ਲੋਕਾਂ ਨੂੰ ਫਾਇਦਾ ਹੋਵੇ?
ਦੇਖੋ, ਮੇਨ ਤਾਂ ਜਿਹੜਾ ਸੀਗਾ ਜੀ, ਇਲਾਕੇ ਦੇ ਲੋਕਾਂ ਨੂੰ ਜ਼ਰੂਰਤਾਂ ਸੀਗੀਆਂ, ਸੜਕਾਂ ਦੀ ਸੀਗੀਆਂ, ਵੱਡੇ ਸੀਵਰੇਜ ਦੀਆਂ ਸੀਗੀਆਂ, ਸਟਰੀਟ ਲਾਈਟ ਦੀਆਂ ਸੀਗੀਆਂ। ਉਹ ਤਕਰੀਬਨ ਜੀ ਬੱਗਾ ਜੀ ਨੇ ਆ ਕੇ ਤਾਂ ਨੱਬੇ ਪਰਸੈਂਟ ਪੂਰੀਆਂ ਕਰ ਦਿੱਤੀਆਂ। ਜਿਹੜੇ ਬਾਕੀ ਰਹਿੰਦੇ ਕੰਮ ਆ, ਪਾਰਕਾਂ ਦੇ ਆ, ਕੁਛ ਹੋਰ ਡਿਵੈਲਪਮੈਂਟ ਹੈਗੀਆਂ, ਠੀਕ ਹੈ, ਕੁਛ ਸਕੀਮਾਂ ਸਰਕਾਰ ਦੀਆਂ, ਉਹਨਾਂ ਨੂੰ ਘਰ ਘਰ ਪਹੁੰਚਾਉਣ ਦੀ ਜ਼ਰੂਰਤ ਹੈ, ਉਹਦੇ ਵੱਲ ਮੈਂ ਧਿਆਨ ਦੇ ਰਿਹਾ।
ਤੇ ਜਿਹੜੀਆਂ ਸਕੀਮਾਂ ਵਾ, ਕਹਿੰਦੇ ਸੀਗੇ ਕਿ ਹਜ਼ਾਰ ਰੁਪਈਆ ਮਹਿਲਾਵਾਂ ਨੂੰ ਦੇਣਾ, ਪਰ ਕਹਿੰਦੇ ਕਾਫੀ ਸਾਲ ਹੋ ਗਏ, ਦੋ ਸਾਲ ਹੋਣ ਵਾਲੇ ਆ। ਵਿਰੋਧੀ ਪੁੱਛਦੇ ਕਿ ਹਜ਼ਾਰ ਰੁਪਇਆ ਰਹਿ ਕਿੱਥੇ ਗਿਆ, ਕਿਹੜੇ ਖਾਤਿਆਂ 'ਚ ਆ ਰਿਹਾ ਉਹ ਹਜ਼ਾਰ ਰੁਪਇਆ, ਉਹ ਕਦੋਂ ਤੱਕ ਦਿੱਤਾ ਜਾਊਗਾ ਮਹਿਲਾਵਾਂ ਨੂੰ?
ਦੇਖੋ, ਮੇਰੇ ਹਿਸਾਬ ਨਾਲ ਜਲਦੀ ਐਲਾਨ ਹੋਣ ਵਾਲਾ। ਹਾਂ, ਕੋਈ ਕੋਈ ਇਲੈਕਸ਼ਨ ਤੋਂ ਪਹਿਲਾਂ ਹੀ ਹੋਏਗਾ ਜੀ।
ਇਲੈਕਸ਼ਨਾਂ ਤੋਂ ਬਾਅਦ ਕਿ ਇਲੈਕਸ਼ਨਾਂ ਤੋਂ ਪਹਿਲਾਂ? ਇਲੈਕਸ਼ਨਾਂ ਤੋਂ ਪਹਿਲਾਂ ਹੋ ਜਾਊਗਾ। ਤੇ ਅੱਜ ਇੱਕ ਗੱਲ ਕੀਤੀ ਜਾਵੇ ਤੇ ਤੁਹਾਡੇ ਸੁਪਰੀਮੋ ਨੂੰ ਈਡੀ ਨੇ ਬੁਲਾਇਆ, ਕਿਸ ਤਰੀਕੇ ਨਾਲ ਦੇਖਦੇ ਹੋ ਕਿ ਇਲੈਕਸ਼ਨਾਂ ਤੋਂ ਪਹਿਲਾਂ ਪਾਰਟੀ ਦੇ ਏਡੇ ਵੱਡੇ ਲੀਡਰ ਨੂੰ ਈਡੀ ਬੁਲਾ ਲਵੇ ਕਿ ਤੁਸੀਂ ਆਓ ਸਾਡੇ ਕੋਲ?
ਦੇਖੋ, ਜਿਹੜੀ ਸੈਂਟਰ ਗੌਰਮੈਂਟ ਆ, ਉਹ ਬਦਲੇ ਦੀ ਭਾਵਨਾ ਨਾਲ ਕੰਮ ਕਰ ਰਹੀ ਆ। ਉਹਨਾਂ ਨੂੰ ਲੱਗ ਰਿਹਾ ਵੀ ਅੱਜ ਜਿਹੜਾ ਕੇਜਰੀਵਾਲ ਸਾਹਿਬ ਪੂਰੇ ਦੇਸ਼ 'ਚ ਫੈਲ ਰਹੇ ਨੇ, ਕਿਉਂਕਿ ਨੈਸ਼ਨਲ ਪਾਰਟੀ ਜਿਹੜੀ ਆ, ਜਿੰਨੇ ਵੀ ਤੁਸੀਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੱਡੀਆਂ ਪਾਰਟੀ ਤੋਂ ਇਲਾਵਾ ਪਹਿਲੀ ਇਹ ਪਾਰਟੀ ਜਿਹਨੂੰ ਨੈਸ਼ਨਲ ਲੈਵਲ 'ਤੇ ਦਰਜਾ ਮਿਲਿਆ, ਉਹ ਤੋਂ ਇਹ ਘਬਰਾ ਗਏ ਨੇ। ਉਸ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਨੂੰ ਡਰਾਉਣਾ ਧਮਕਾਉਣਾ, ਇਹ ਉਹਨਾਂ ਦਾ ਕੰਮ ਹੈ।
ਤੇ ਤੁਹਾਡਾ ਜਿਹੜਾ ਵਾਰਡ ਆ ਬਹੁਤ ਪਿੱਛੇ ਆ ਕੇ ਆ ਜਾਂਦਾ, ਇਹ ਜੱਸੀਆਂ ਰੋਡ ਹੈਬੋਵਾਲ ਪੈ ਜਾਂਦਾ ਪਿੱਛੇ ਕੁ ਨੂੰ ਕਰਕੇ, ਤੇ ਪਾਣੀ ਦੀ ਬੜੀ ਸਮੱਸਿਆ ਆਉਂਦੀ ਸੀ ਲੋਕਾਂ ਨੂੰ ਕਿ ਪੀਣ ਵਾਲਾ ਜਿਹੜਾ ਪਾਣੀ ਹੁੰਦਾ ਸੀ ਉਹਦੀ ਬੜੀ ਸਮੱਸਿਆ ਆਉਣ ਲੱਗ ਜਾਂਦੀ ਸੀ ਕਿ ਗੰਦਾ ਆ ਜਾਂਦਾ ਸੀ। ਇਹਦੀ ਸਮੱਸਿਆ ਨੂੰ ਦੂਰ ਹੋਈ ਹੈ ਕਿ ਹਾਲੇ ਕਰਨੀ ਹੈ ਇਸ ਸਮੱਸਿਆ ਨੂੰ?
ਨਹੀਂ, ਹੁਣ ਇਹੋ ਜਿਹੀ ਕੋਈ ਸਮੱਸਿਆ ਨਹੀਂ ਜੀ। ਮਾੜਾ ਮੋਟਾ ਕਦੀ ਆ ਜਾਂਦੀ ਹੈ ਤਾਂ ਉਸ ਵੇਲੇ ਅਸੀਂ ਉਹਨੂੰ ਕਰਵਾ ਦਿੰਦੇ ਹਾਂ।
ਮਤਲਬ ਦੂਰ ਕਰਵਾ ਦੇ, ਤੁਸੀਂ ਕੌਂਸਲਰ ਬਣਨ ਤੋਂ ਪਹਿਲਾਂ ਹੀ ਕਰਵਾ ਚੁੱਕੇ ਹੋ।
ਅਸੀਂ ਜੀ ਦੇਖੋ, ਕੌਂਸਲਰ ਵਾਲੀ ਗੱਲ ਨਹੀਂ ਹੈਗੀ ਮੇਰੇ 'ਚ। ਮੈਂ ਸ਼ੁਰੂ ਤੋਂ ਹੀ ਲੋਕਾਂ ਵਿੱਚ ਰਹਿੰਦਾ, ਸ਼ੁਰੂ ਤੋਂ ਜੁੜਿਆ, ਮੈਨੂੰ ਸ਼ੌਂਕ ਹੈ ਕੰਮ ਕਰਨ ਦਾ ਅਤੇ ਉਸੇ ਕੜੀ ਤਹਿਤ ਮੈਂ ਪਹਿਲੇ ਵੀ ਕੰਮ ਕਰਦਾ ਸੀਗਾ ਜਦੋਂ ਮੈਂ ਨਹੀਂ ਇਲੈਕਸ਼ਨ ਲੜਦਾ ਸੀਗਾ, ਅਤੇ ਅੱਜ ਵੀ ਕਰਾਂਗਾ। ਮੇਰੀ ਇਹ ਸੇ ਸਮਾਜ ਸੇਵਾ।
ਤੇ ਵਾਰਡ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਨਗਰ ਨਿਗਮ ਚੋਣਾਂ ਆ ਰਹੀਆਂ, ਆਪਣੇ ਲਈ ਵੋਟ ਮੰਗਣੀ ਹੈ, ਤੇ ਕਿਵੇਂ ਦੇਖਦੇ ਹੋ ਕਿ ਕਿਵੇਂ ਮਾਤਾਵਾਂ ਨੂੰ ਕਿਹਾ ਕਿਹਾ ਜਾਊਗਾ, ਕਿਉਂਕਿ ਘਰੇ ਜਾਣਾ, ਉਹ ਕਹਿੰਦੀਆਂ ਨੇ ਕਿ ਸਾਡਾ ਹਜ਼ਾਰ ਰੁਪਈਆ ਆ ਜਾਵੇ ਤੇ ਸਾਨੂੰ ਬਿਜਲੀ ਸਸਤੀ ਮਿਲ ਜਾਵੇ। ਬਿਜਲੀ ਤਾਂ ਤੁਸੀਂ ਪਹਿਲਾਂ ਹੀ ਸਸਤੀ ਕਰਤੀ, ਕਹਿੰਦੇ ਕਿ Aam Aadmi Party ਸਰਕਾਰ ਆਈ, ਕਹਿੰਦੇ ਕਈਆਂ ਨੂੰ ਬੜੇ ਜ਼ੀਰੋ ਬਿੱਲ ਆਏ, ਬੜੇ ਚਾਵਾਂ ਨਾਲ ਉਹਨਾਂ ਨੇ ਖੁਸ਼ੀਆਂ ਮਨਾਈਆਂ ਕਿ ਚਲੋ ਜ਼ੀਰੋ ਬਿੱਲ ਆ ਗਏ। ਤੇ ਉਸ ਦਿਨ ਭਗਵੰਤ ਮਾਨ ਵੀ ਕਹਿ ਗਏ ਕਿ ਮੈਂ ਹੁਣ ਜ਼ੀਰੋ ਬਿੱਲ ਆਉਂਦਾ, ਦੋਧੀਆਂ ਦੇ ਪੈਸੇ ਬੜੇ ਜਲਦੀ ਦਿੱਤੇ ਜਾਂਦੇ ਆ ਮਾਤਾਵਾਂ ਵੱਲੋਂ।
ਕਿਵੇਂ ਦੇਖਦੇ ਹੋ ਕਿ ਹੁਣ ਮਹਿਲਾਵਾਂ ਨੂੰ ਕੀ ਅਗਲਾ ਤੋਹਫਾ ਦਿੱਤਾ ਜਾਊ? ਕਹਿੰਦੇ ਕਿ ਤੋਹਫੇ ਬੜੇ ਦੇਣੇ ਆ।
ਦੇਖੋ, ਜ਼ੀਰੋ ਬਿੱਲ ਵਾਲਾ ਦੇਖੋ ਸਭ ਦੇ ਉੱਤੇ ਇਫੈਕਟ ਹੋਇਆ, ਇਹ ਤਾਂ ਕੋਈ ਕਹਿਣ ਵਾਲੀ ਗੱਲ ਨਹੀਂ ਹੈਗੀ। ਜਿਹੜਾ ਹਜ਼ਾਰ ਰੁਪਏ ਵਾਲਾ ਉਹ ਤੁਹਾਡੇ ਸਾਹਮਣੇ ਬਸ ਕੁਝ ਦਿਨਾਂ ਦੇ ਵਿੱਚ ਐਲਾਨ ਹੋ ਜਾਣਾ।
ਤੇ ਹੋਰ ਕਿਹੜੇ ਤੋਹਫੇ ਆਣੇ? ਕਿਉਂਕਿ ਉਹ ਕਹਿੰਦੇ ਕਿ ਤੋਹਫੇ ਦੇਣੇ ਅਸੀਂ ਲੋਕਾਂ ਨੂੰ ਦੀਵਾਲੀ ਤੇ।
ਦੇਖੋ, ਹੈਲਥ ਨਾਲ ਜਿਹੜਾ ਰਿਲੇਟਡ ਹੈਗਾ ਆਪਣਾ ਆਮ ਆਦਮੀ ਦੀਆਂ ਕਲੀਨਿਕਾਂ ਵੀ ਬਣੀਆਂ ਵਾ, ਜਿਹਦੇ ਨਾਲ ਦਵਾਈਆਂ ਫ੍ਰੀ ਮਿਲ ਰਹੀਆਂ, ਇਲਾਜ ਫ੍ਰੀ ਹੋ ਰਿਹਾ। ਉਸ ਤੋਂ ਇਲਾਵਾ ਸਰਕਾਰ ਜਿਹੜੀ ਮੁੱਖ ਮੰਤਰੀ ਦੀ ਇੱਕ ਯੋਜਨਾ ਹੈਲਥ ਦੀ, ਉਹਦੇ ਕਾਰਡ ਬਣਨਗੇ, ਠੀਕ ਹੈ। ਰਾਸ਼ਨ ਦਾ ਹੈਗਾ ਉਹ ਵੀ ਦੁਬਾਰਾ ਬਣਨਗੇ, ਜਿਹੜੇ ਪਿਛਲੀਆਂ ਸਰਕਾਰਾਂ 'ਚ ਗਲਤ ਬਣੇ ਸੀਗੇ, ਠੀਕ ਹੈ, ਉਹਦੀ ਸਕਰੂਟਨੀ ਹੋ ਰਹੀ ਹੈ। ਜਿਹਨਾਂ ਲੋਕਾਂ ਨੂੰ ਜ਼ਰੂਰਤ ਹੈ ਉਹਨਾਂ ਨੂੰ ਸਹੀ ਮਿਲਣਗੇ।
ਹੁਣ ਇਹਦਾ ਤੁਸੀਂ ਰਾਸ਼ਨ ਕਾਰਡ ਦਾ ਜ਼ਿਕਰ ਕੀਤਾ, ਇਹ 'ਚ ਬੜੇ ਲੋਕਾਂ ਨੇ ਕਿ ਇਤਰਾਜ਼ ਜਤਾਇਆ ਕਿ ਸਾਡਾ ਕੱਟਤਾ, ਅਸੀਂ ਤਾਂ ਗਰੀਬ ਲੋਕ ਹਾਂ, ਮੈਂ ਘਰ ਵਾਲੀ ਇਕੱਲੀ ਕਮਾਉਂਦੀ, ਘਰ ਵਾਲਾ ਕਮਾਉਂਦਾ ਨਹੀਂ, ਇੱਦਾਂ ਦੇ ਬੜੇ ਸਾਹਮਣੇ ਆਏ ਸੀ ਕੇਸ। ਕਿਵੇਂ ਦੇਖਦੇ ਹੋ, ਉਹਨਾਂ ਨੂੰ ਦੁਬਾਰਾ ਕਾਰਡ ਬਣ ਜਾਣਗੇ?
ਜਿਹੜੇ ਜ਼ਰੂਰਤਮੰਦ ਹੈ ਸਾਰਿਆਂ ਦੇ ਬਣਨਗੇ, ਜਿਹੜੇ ਫ੍ਰੀ 'ਚ ਲੈ ਰਹੇ ਸੀਗੇ ਲੋਕ ਉਹਨਾਂ ਦੇ ਕੱਟੇ ਜਾਣਗੇ।
ਬੜੀਆਂ ਵੀਡੀਓ ਵਾਇਰਲ ਹੁੰਦੀਆਂ ਸੀ, ਮਰਸਡੀਜ਼ 'ਚ ਆਉਂਦੇ ਸੀ ਲੋਕੀ, ਕਣਕ ਰੱਖ ਕੇ ਲੈ ਜਾਂਦੇ ਸੀ।
ਤੁਹਾਨੂੰ ਆਪ ਹੀ ਪਤਾ ਹੀ ਸਾਰਾ ਕੁਝ। ਹੁਣ ਇਹੋ ਜਿਹਾ ਨਹੀਂ ਹੋਏਗਾ, ਜਿਹੜਾ ਜ਼ਰੂਰਤਮੰਦ ਹੈ ਉਹਦਾ ਕਾਰਡ ਵੀ ਬਣੇਗਾ, ਉਹਨੂੰ ਹੈਲਥ ਦੀ ਸੁਵਿਧਾ ਵੀ ਮਿਲੇਗੀ।
ਤੇ ਹੁਣ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਅੱਜ ਆਖਰੀ ਦਿਨ ਵੀ ਆ ਤੇ ਵੋਟਾਂ ਵੀ ਨਜ਼ਦੀਕ ਹੈ, ਅਪੀਲ ਕੀ ਹੈ ਤੁਹਾਡੇ ਵੱਲੋਂ?
ਦੇਖੋ, ਮੈਂ ਪਹਿਲੇ ਵੀ ਕਿਹਾ ਵੋਟਾਂ ਵਾਲੀ ਕੋਈ ਗੱਲ ਨਹੀਂ ਇਹਦੇ 'ਚ, ਇਹ ਸਾਡੇ ਇਲਾਕੇ ਦੀਆਂ ਮਾਤਾਵਾਂ ਭੈਣਾਂ ਵਾਸਤੇ ਆ, ਜਿਹੜਾ ਵੀ ਜਿੱਥੋਂ ਵੀ ਆਉਣਾ ਚਾਹੁੰਦਾ ਆ ਕੇ ਕਰਵਾ ਸਕਦਾ ਵਾ।
ਤੇ ਤੁਸੀਂ ਦੇਖ ਲਿਆ ਜਿਸ ਤਰੀਕੇ ਦੇ ਨਾਲ ਰਾਜਨੀਤੀ ਦਾ ਰੰਗ ਹੌਲੀ ਹੌਲੀ ਚੜ੍ਹਦਾ ਜਾ ਰਿਹਾ ਨਗਰ ਨਿਗਮ ਚੋਣਾਂ ਨੂੰ, ਪਰ ਮੱਕੜ ਸਾਹਿਬ ਵੱਲੋਂ ਇੱਕ ਅਨੋਖੀ ਪਹਿਲ ਕਦਮੀ ਕੀਤੀ ਗਈ ਹੈ, ਪੂਰੇ ਲੁਧਿਆਣਾ ਵਾਸੀਆਂ ਵੱਲੇ ਵਾਸਤੇ ਪਹਿਲ ਕਦਮੀ ਹੈ, ਕਿਉਂਕਿ ਅੱਜ ਆਖਰੀ ਦਿਨ ਹੈ। ਜਿਹੜੀ ਮਹਿਲਾਵਾਂ ਨੂੰ ਹੇਅਰ ਕਲਰਿੰਗ ਉਹ ਕਰਵਾ ਰਹੇ ਨੇ ਗਾਰਨੀਅਰ ਕੰਪਨੀ ਵੱਲੋਂ, ਉਹ ਫ੍ਰੀ ਆਫ ਕੋਸਟ ਕਰਵਾ ਰਹੇ ਨੇ। ਜੇ ਉਹ ਕਹਿੰਦੇ ਕਿਸੇ ਨੇ ਵੀ ਲੁਫਤ ਲੈਣਾ ਤਾਂ ਮੇਰੇ ਇੱਥੇ ਦਫ਼ਤਰ ਆਓ, ਫ੍ਰੀ 'ਚ ਕਰਵਾ ਸਕਦੇ ਨੇ। ਪਰ ਰਾਜਨੀਤਿਕ ਸਵਾਲ ਵੀ ਇਹਨਾਂ ਨੇ ਜਿਹੜੇ ਜਵਾਬ ਦਿੱਤੇ ਨੇ ਉਹ ਬੇਕਾਬ ਹੈ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਮੈਂ ਆਪਣੇ ਇਲਾਕੇ 'ਚ ਪਹਿਲੇ ਹੀ ਕੰਮ ਕਰਾ ਚੁੱਕਾ ਹਾਂ ਤੇ ਜਿਹੜੇ ਹੋਰ ਰਹਿੰਦੇ ਖੂੰਹਦੇ ਕੰਮ ਆ ਉਹ ਮੈਂ ਕੌਂਸਲਰ ਬਣਨ ਤੋਂ ਬਾਅਦ ਜ਼ਰੂਰ ਕਰਵਾ ਦੇਵਾਂਗਾ। ਲੁਧਿਆਣਾ ਤੋਂ ਕੈਮਰਾ ਪਰਸਨ ਵਿਪਨ ਦੇ ਨਾਲ ਅਭਿਸ਼ੇਕ ਜਲੋਟਾ, S M Z news Ludhiana.